ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। 90 ਡੇ ਬਾਡੀ ਟਰਾਂਸਫਰਮੇਸ਼ਨ ਦਾ ਅੱਜ 45ਵਾਂ ਦਿਨ। ਅੱਜ ਆਪਾਂ ਆਪਣੀ ਟੀਮ ਦੇ ਵਿੱਚ ਇੱਕ ਲਮਕਣ ਦਾ ਕੰਪੀਟੀਸ਼ਨ ਰੱਖਿਆ ਕਿ ਕਿਹੜਾ ਚੋਬਰ ਜ਼ਿਆਦਾ ਦੇਰ ਤੱਕ ਲਮਕ ਸਕਦਾ ਹੈ। ਇਹੋ ਜਿਹੇ ਹੋਲਡ ਕਰਨ ਵਾਲੇ ਜਿਹੜੇ workout ਹੁੰਦੇ ਹਨ, ਇਹਨਾਂ ਨਾਲ ਜਿਹੜੇ ਆਪਣੇ ਛੋਟੇ ਮਸਲ ਹੁੰਦੇ ਹਨ ਉਹ ਵਰਕ ਹੁੰਦੇ ਹਨ, ਜੋ ਆਪਣੀਆਂ ਬਰੀਕ ਨਾੜਾਂ ਨੇ ਉਹਨਾਂ 'ਤੇ ਲੋਡ ਪੈਂਦਾ ਹੈ, ਜਿਵੇਂ ਕਿ ਹੋਲਡ ਹੋ ਗਿਆ, ਬਾਲ ਸੈੱਟ ਹੋਲਡ ਹੋ ਗਿਆ ਜਾਂ ਅਜਿਹਾ ਲਮਕਣ ਦਾ ਕੰਪੀਟੀਸ਼ਨ ਹੋ ਗਿਆ। ਸੋ ਅੱਜ ਆਪਾਂ ਆਪਣੀਆਂ ਬਾਹਾਂ ਦੀ ਪਾਵਰ ਚੈੱਕ ਕਰਾਂਗੇ। ਇਸ ਦੇ ਕਈ ਫਾਇਦੇ ਹੁੰਦੇ ਹਨ। ਇੱਕ ਤਾਂ ਜੋ ਵੀਰ ਪੁੱਲ ਅਪ ਨਹੀਂ ਲਾ ਸਕਦੇ, ਉਹਨਾਂ ਨੂੰ ਅਜਿਹੀ ਪ੍ਰੈਕਟਿਸ ਕਰਨੀ ਚਾਹੀਦੀ ਹੈ, ਕਿਉਂਕਿ ਇੱਕ ਇਸ ਦੇ ਨਾਲ ਗ੍ਰਿਪ ਆ ਜਿਹੜਾ ਉਹ ਸਟਰੋਂਗ ਹੋ ਜਾਂਦਾ ਹੈ ਅਤੇ ਆਪਣੀਆਂ ਫੋਰ ਆਰਮਾਂ ਜਿਹੜੀਆਂ ਉਹ ਸਟਰੋਂਗ ਹੋ ਜਾਂਦੀਆਂ ਹਨ। ਦੂਜਾ, ਜਿਹੜੀ ਆਪਣੀ ਦਰਦ ਸਹਿਣ ਦੀ ਸੀਮਾ ਹੈ ਉਹ ਵੱਧਦੀ ਹੈ, ਆਪਣੀ ਇੰਡਿਊਰੈਂਸ ਪਾਵਰ ਆ ਜਿਹੜੀ ਟੋਲਰੈਂਸ ਪਾਵਰ ਆ ਉਹ ਵੱਧਦੀ ਹੈ। ਉਸ ਨਾਲ ਆਪਾਂ ਜਿਹੜਾ workout ਆ ਉਹ ਲੰਬੇ ਸਮੇਂ ਤੱਕ ਕਰ ਸਕਦੇ ਹਾਂ। ਸੋ ਅਜਿਹੇ ਨਿੱਕੇ ਨਿੱਕੇ competition workout ਕਰਦੇ ਰਿਹਾ ਕਰੋ, ਜਿਵੇਂ ਕਿ ਜ਼ਿਆਦਾ ਦੇਰ ਤੱਕ ਪਲੈਂਕ ਹੋਲਡ ਕਰਨਾ ਜਾਂ ਜ਼ਿਆਦਾ ਦੇਰ ਤੱਕ ਸਕੁਐਟ ਪੋਜੀਸ਼ਨ 'ਚ ਰਹਿਣਾ, ਜ਼ਿਆਦਾ ਦੇਰ ਤੱਕ ਲਮਕਣਾ। ਇਹਨਾਂ ਨਾਲ ਜਿਹੜੇ ਆਪਣੇ ਛੋਟੇ ਛੋਟੇ ਮਸਲ ਹੁੰਦੇ ਹਨ ਉਹ ਸਟਰੋਂਗ ਹੁੰਦੇ ਹਨ, ਜਿਸ ਦੇ ਨਾਲ ਆਪਣੀ ਜਿਹੜੀ workout ਸਟਰੈਂਥ ਆ ਉਹ ਵੱਧਦੀ ਰਹਿੰਦੀ ਹੈ। ਸੋ ਵੀਡੀਓ ਨੂੰ ਵੇਖਣ ਲਈ ਧੰਨਵਾਦ। ਕਮੈਂਟਾਂ ਵਿੱਚ ਜ਼ਰੂਰ ਦੱਸਣਾ ਕਿ ਤੁਹਾਨੂੰ ਆਪਣੀਆਂ ਵੀਡੀਓ ਕਿਵੇਂ ਲੱਗਦੀਆਂ ਹਨ ਜਾਂ ਆਪਣਾ workout ਕਿਵੇਂ ਲੱਗਦਾ ਹੈ। ਅਜਿਹੀਆਂ ਹੋਰ ਵੀਡੀਓ ਦੇਖਣ ਲਈ ਅਤੇ ਆਪਣੀ ਫਿਟਨੈਸ ਜਰਨੀ ਦੇਖਣ ਦੇ ਲਈ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਅਤੇ ਬੈਲ ਆਈਕਨ ਨੂੰ ਔਨ ਕਰ ਲਓ, ਤਾਂ ਕਿ ਜਦੋਂ ਆਪਣੀ ਕੋਈ ਵੀ ਨਵੀਂ ਵੀਡੀਓ ਆਵੇ ਤਾਂ ਤੁਹਾਨੂੰ ਪਤਾ ਲੱਗ ਜਾਵੇ। ਕਮੈਂਟਾਂ ਵਿੱਚ ਆਪਣੇ ਸੁਝਾਅ ਜ਼ਰੂਰ ਦੇਣਾ ਅਤੇ ਜ਼ਰੂਰ ਦੱਸਣਾ ਕਿ ਕਿਹੜਾ ਚੋਬਰ ਕਿੰਨੇ ਸਕਿੰਟ ਤੱਕ ਲਮਕਿਆ। ਧੰਨਵਾਦ ਜੀ, ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ।